ਮਾਨ ਸਾਹਿਬ ਨੂੰ ਤੁਸੀਂ ਕਿਹਾ ਨਹੀਂ ਵੀ ਕਰ ਦਿਓ ਅਨਾਉਂਸ।
ਮੈਂ ਸਭ ਨੂੰ ਕਹਿੰਦਾ। ਉਦੋਂ ਉਹ ਸਾਨੂੰ ਉਦੋਂ ਮਾਨ ਸਾਹਿਬ ਵੀ ਵਿੱਚੋਂ ਗਾਲਾਂ ਕੱਢਦੇ ਫਿਰ ਵੀ ਤੁਸੀਂ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਵੀ ਤੁਸੀਂ ਇਹ ਗੱਲ ਕਿਉਂ ਕਰਦੇ ਹੋ। ਮੈਂ ਉਦੋਂ ਕਿਹਾ ਸੀ ਵੀ ਇੱਥੇ 1970 ਤੋਂ ਪਹਿਲੋਂ ਇਹਦੇ 'ਚ ਖੇਤੀ ਵੀ ਹੁੰਦੀ ਸੀ ਪੰਜਾਬ 'ਚ, ਤੇ ਉਦੋਂ ਪਹਿਲੋਂ ਇੱਥੇ ਠੇਕੇ ਵੀ ਹੈਗੇ ਸੀ। ਵੀ ਇਹ ਨਹੀਂ ਵੀ ਗੁਰੂਆਂ ਪੀਰਾਂ ਦੀ ਧਰਤੀ ਤੇ ਚੀਜ਼ਾਂ ਨਹੀਂ ਰਹੀਆਂ, ਇਹ ਪਹਿਲੋਂ ਸੀ। ਗਿਆਨੀ ਜੈਲ ਸਿੰਘ ਦੇ ਟਾਈਮ ਇਹ ਖਤਮ ਹੋਇਆ ਕੰਮ, ਉਦੋਂ ਪਹਿਲੋਂ ਸਾਰਾ ਕੁਝ ਸੀ। ਤੇ ਜੇ ਖੁੱਲ੍ਹ ਜੂਗਾ, ਮਾੜਾ ਕੋਈ ਨਹੀਂਗਾ। ਜਿਵੇਂ ਸ਼ਰਾਬ ਚੋਂ ਰੈਵਨਿਊ ਆਉਂਦਾ, ਇਸ ਤਰ੍ਹਾਂ ਭੁੱਕੀ ਅਫੀਮ ਦੇ ਠੇਕਿਆਂ ਚੋਂ ਵੀ ਰੈਵਨਿਊ ਆਊਗਾ।
ਕੀ ਕਹਿੰਦੇ
ਜੇ ਹੁਣ ਅੱਜ ਸ਼ਰਾਬ ਕੋਈ ਨਹੀਂ ਪੀਂਦਾ, ਤੁਸੀਂ ਨਹੀਂ ਪੀਂਦੇ, ਮੈਂ ਨਹੀਂ ਪੀਂਦਾ, ਤੇ ਇਹ ਥੋੜਾ ਵੀ ਆਪਾਂ ਨੂੰ ਧੱਕੇ ਨਾਲ ਕੋਈ ਮੂੰਹ 'ਚ ਪਾ ਦੂਗਾ। ਇਸ ਤਰ੍ਹਾਂ ਹੀ ਇਹ ਆ, ਜੇ ਕੋਈ ਨਹੀਂ ਖਾਂਦਾ ਤਾਂ ਉਹਨੂੰ ਧੱਕੇ ਨਾਲ ਨਹੀਂ ਖਵਾਉਂਦਾ। ਪੰਜਾਬੀ ਦੀ ਬਿਮਾਰੀ ਪੰਜਾਬੀ ਨੂੰ ਇੱਕ, ਪੰਜਾਬੀ ਨੂੰ ਜਿਹੜੇ ਕੰਮ ਤੋਂ ਡੱਕੋਗੇ, ਉਹ ਸਪੈਸ਼ਲ ਕਰੂਗਾ।
ਕਰੂਗਾ।
ਜਿਹੜੀ ਚੀਜ਼ ਖੁੱਲ੍ਹੀ ਹੋਊਗੀ, ਉਹਨੂੰ ਕੁਝ ਨਹੀਂ ਕਰਦਾ। ਤੁਸੀਂ ਖੋਲ੍ਹ ਕੇ ਵੇਖ ਲਓ, ਅੱਜ ਰੇਸ਼ੋ ਕਢਾ ਲਿਓ ਨਸ਼ਿਆਂ ਦੀ ਅੱਜ, ਤੇ ਉਦੋਂ ਬਾਅਦ ਖੋਲ੍ਹ ਕੇ ਵੇਖ ਲਓ, ਫਿਰ ਵੇਖ ਲਿਓ।
ਪਰ ਲੱਗ ਨਹੀਂ ਰਿਹਾ।
ਇੱਥੇ ਸੋਚਣਾ ਹੀ ਪੈਣਾ ਸਰਕਾਰਾਂ ਨੂੰ। ਅੱਜ ਸੋਚ ਲੈਣ, ਕੱਲ੍ਹ ਨੂੰ ਸੋਚ ਲੈਣ, ਪਰਸੋਂ ਸੋਚ ਲੈਣ।